ਜੋ ਧਾਰਮਿਕ ਸਜ਼ਾ ਹੈ ਉਹ ਅਜੇ ਬਾਕੀ ਹੈ, ਉਹ ਸੁਣਾਈ ਜਾਵੇਗੀ ਪੇਸ਼ ਹੋਣ ਤੋਂ ਬਾਅਦ। 15 ਦਿਨ ਦਾ ਸਮਾਂ ਦਿੱਤਾ ਹੈ ਤੇ ਜੋ ਸੀਨੀਅਰ ਆਗੂ ਨੇ akali dal ਦੇ, ਬੁਲਾਰੇ ਨੇ akali dal ਦੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਵੀ ਕਿਹਾ ਹੈ ਕਿ ਅੱਜ ਸ਼ਾਮ ਜਾਂ ਕੱਲ ਤੱਕ ਤਾਂ ਕਲੀਅਰ ਹੋ ਜਾਏਗਾ ਕਿ sukhbir singh badal ਕਿਹੜੀ ਡੇਟ ਨੂੰ sri akal takht sahib ਤੇ ਪੇਸ਼ ਹੋਣਗੇ। ਔਰ ਜਦੋਂ ਪੇਸ਼ ਹੋਣਗੇ ਤਾਂ ਬਹੁਤ ਸਾਰੇ ਸਵਾਲ ਨੇ ਕਿ ਜਥੇਦਾਰ ਸਾਹਿਬ sukhbir singh badal ਨੂੰ ਕਿਹੜੇ ਸਵਾਲ ਕਰਦੇ ਨੇ। 2007 ਦੀ ਘਟਨਾ ਬਾਬਤ ਸਵਾਲ ਹੁੰਦਾ ਹੈ। 2015 ਦੇ ਵਿੱਚ 1 ਜੂਨ 2015 ਨੂੰ ਜਦੋਂ ਜਵਾਹਰ ਸਿੰਘ ਵਾਲਾ ਫਰੀਦਕੋਟ ਦੇ ਪਿੰਡ ਦੇ ਗੁਰਦੁਆਰੇ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੁੰਦੇ ਨੇ ਅਤੇ ਉਸ ਤੋਂ ਬਾਅਦ 12 ਅਕਤੂਬਰ ਨੂੰ 2015 ਨੂੰ ਬਰਗਾੜੀ ਪਿੰਡ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸੇ ਸਰੂਪ ਦੇ ਕਈ ਅੰਗ ਨੇ ਜਿਹੜੇ ਖਿਲਰੇ ਦਿਖਾਈ ਦਿੰਦੇ ਨੇ। ਧਰਨੇ ਲੱਗਦੇ ਨੇ, ਸਿੱਖ ਸੰਗਤ ਰੋਸ ਜ਼ਾਹਿਰ ਕਰਦੀ ਹੈ ਔਰ ਧਰਨਾ ਲੱਗਦਾ 14 ਅਕਤੂਬਰ ਨੂੰ ਬਹਿਬਲ ਕਲਾਂ ਦੇ ਵਿੱਚ, ਉੱਥੇ ਵਾਪਰਦਾ ਗੋਲੀ ਕਾਂਡ, ਗੋਲੀ ਵੱਜਦੀ ਹੈ ਔਰ ਦੋ ਸਿੰਘ ਸ਼ਹੀਦ ਹੋ ਜਾਂਦੇ ਨੇ। ਉਦੋਂ ਜੋ sukhbir singh badal ਸੀ ਉਹ ਉਪ ਮੁੱਖ ਮੰਤਰੀ ਸੀ ਔਰ parkash singh badal ਮੁੱਖ ਮੰਤਰੀ ਸੀਗੇ ਅਤੇ shiromani akali dal ਦੀ ਸਰਕਾਰ ਸੀਗੀ। ਜੋ ਇਹ ਸਾਰੀਆਂ ਬੇਅਦਬੀ ਦੀਆਂ ਘਟਨਾਵਾਂ ਨੇ, ਜੋ ਮੁਆਫੀਨਾਮੇ ਦੀ ਘਟਨਾ ਹੈ, ਉਹ ਸਾਰੀ ਵਾਪਰੀ ਹੈ ਔਰ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਹੀ ਸਪਸ਼ਟੀਕਰਨ ਦਿੱਤਾ ਗਿਆ। ਅਸਿੱਧੇ ਤੌਰ ਦੇ ਉੱਤੇ ਇਹ ਸਾਰੀਆਂ ਗਲਤੀਆਂ ਦਾ ਜ਼ਿਕਰ ਬਾਗੀ ਧੜੇ ਨੇ ਕੀਤਾ ਸੀ ਜਦੋਂ ਬਾਗੀ ਧੜਾ sri akal takht sahib ਤੇ ਪੇਸ਼ ਹੁੰਦਾ ਹੈ ਔਰ ਇਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਕਰਦਾ ਹੈ ਕਿ ਇਸ ਦੇ ਨਾਲ ਪਾਰਟੀ ਨੂੰ, ਸਿੱਖ ਸੰਗਤ ਨੂੰ, ਪੰਥ ਨੂੰ ਬਹੁਤ ਨੁਕਸਾਨ ਹੋਇਆ। ਇਹ ਜੋ ਸਾਰੀਆਂ ਘਟਨਾਵਾਂ ਵਾਪਰੀਆਂ ਨੇ, 2007 ਦੇ ਵਿੱਚ ਡੇਰਾ ਮੁਖੀ ਗੁਰੂ ਸਾਹਿਬ ਦੀ ਨਕਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਤੇ ਕੇਸ ਹੁੰਦਾ ਤੇ ਕੇਸ ਵਾਪਸ ਲਿਆ ਜਾਂਦਾ ਹੈ। 2015 ਦੇ ਵਿੱਚ ਉਸੇ ਡੇਰਾ ਮੁਖੀ ਨੂੰ ਮੁਆਫੀ ਦਵਾਈ ਜਾਂਦੀ ਹੈ, shiromani akali dal ਮੁਆਫੀ ਦਿਵਾਉਂਦਾ ਹੈ। ਸਿੱਖ ਸੰਗਤ ਬਰਦਾਸ਼ਤ ਨਹੀਂ ਕਰਦੀ, ਅਕਾਲ ਤਖਤ ਸਾਹਿਬ ਮੁਆਫੀਨਾਮਾ ਦਾ ਫੈਸਲਾ ਜਿਹੜਾ ਉਹ ਵਾਪਸ ਲੈ ਲੈਂਦਾ ਹੈ, ਮੁਆਫੀ ਨਹੀਂ ਸੁਣਾਈ ਜਾਂਦੀ। ਪਰ ਮਹੇਸ਼ਿੰਦਰ ਸਿੰਘ ਗਰੇਵਾਲ ਨੇ Living India News ਤੇ ਇਹ ਵੀ ਦਾਅਵਾ ਕੀਤਾ ਹੈ ਕਿ shiromani akali dal ਦੇ ਪ੍ਰਧਾਨ sukhbir singh badal ਜਾਂ ਫਿਰ ਮਰਹੂਮ ਮੁੱਖ ਮੰਤਰੀ parkash singh badal, ਜਦੋਂ 2007 ਦੇ ਵਿੱਚ ਡੇਰਾ ਮੁਖੀ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ, ਉਸ ਤੋਂ ਬਾਅਦ ਕੋਈ ਪ੍ਰੂਫ ਕਰਕੇ ਦਿਖਾਵੇ ਕਿ sukhbir singh badal ਤੇ parkash singh badal ਦੋਵਾਂ ਦੇ ਵਿੱਚੋਂ ਕੋਈ ਵੀ ਡੇਰੇ ਗਿਆ ਹੋਵੇ, ਡੇਰੇ ਜਾ ਕੇ ਉਹਨਾਂ ਨੇ ਵੋਟਾਂ ਦੇ ਲਈ ਸਪੋਰਟ ਮੰਗੀ ਹੋਵੇ। ਉਹ ਕਹਿ ਰਹੇ ਨੇ ਕਿ ਜਿਹੜੀ ਸਜ਼ਾ ਮਿਲੇਗੀ ਅਸੀਂ ਭੁਗਤਣ ਦੇ ਲਈ ਤਿਆਰ ਹਾਂ ਜੇ ਕੋਈ ਪ੍ਰੂਫ ਕਰ ਦੇ। 2007 ਦੇ ਵਿੱਚ ਜਦੋਂ ਇਹ ਘਟਨਾ ਵਾਪਰੀ ਹੈ, ਜਦੋਂ ਡੇਰਾ ਮੁਖੀ ਨੂੰ ਸਿੱਖ ਪੰਥ ਦਾ ਦੋਸ਼ੀ ਕਰਾਰ ਦਿੱਤਾ ਗਿਆ। ਅੱਗੇ ਗੱਲ ਆ ਜਾਂਦੀ ਹੈ ਸਾਰੀ ਮੁਆਫੀਨਾਮੇ ਦੀ ਕਿ ਉਸੇ ਡੇਰਾ ਮੁਖੀ ਨੂੰ ਫਿਰ ਮੁਆਫੀ ਦਿੱਤੀ ਜਾਂਦੀ ਹੈ। ਇਲਜ਼ਾਮ ਫਿਰ shiromani akali dal ਤੇ ਲੱਗ ਜਾਂਦੇ ਨੇ ਕਿ shiromani akali dal ਧੱਕੇ ਤੋਂ ਮੁਆਫੀ ਦਿਵਾਉਂਦੀ ਹੈ। ਉਸ ਤੋਂ ਬਾਅਦ ਫਿਰ ਕਾਂਡ ਵਾਪਰਦਾ ਹੈ ਬੇਅਦਬੀ ਦਾ। ਬੇਅਦਬੀ ਦੀ ਘਟਨਾ ਵਾਪਰਦੀ ਹੈ ਫਰੀਦਕੋਟ ਦੇ ਜਵਾਹਰ ਸਿੰਘ ਵਾਲਾ ਪਿੰਡ ਦੇ ਵਿੱਚ 1 ਜੂਨ ਨੂੰ ਗੁਰੂ ਸਾਹਿਬ ਦਾ ਸਰੂਪ ਚੋਰੀ ਹੋ ਜਾਂਦਾ ਹੈ ਅਤੇ ਚੋਰੀ ਹੋਣ ਤੋਂ ਬਾਅਦ ਉਸੇ ਸਰੂਪ ਦੇ ਅੰਗ 12 ਅਕਤੂਬਰ ਨੂੰ ਬਰਗਾੜੀ ਪਿੰਡ ਦੀ ਜੂਹ ਦੇ ਵਿੱਚ ਖਿਲਰੇ ਦਿਸਦੇ ਨੇ। ਸਿੱਖ ਸੰਗਤ ਰੋਸ ਜ਼ਾਹਿਰ ਕਰਦੀ ਹੈ ਔਰ ਧਰਨੇ ਲੱਗਦੇ ਨੇ। ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲਦੀ ਹੈ ਔਰ ਗੋਲੀ ਜਦੋਂ ਚੱਲਦੀ ਹੈ ਤਾਂ ਦੋ ਸਿੱਖ ਨੇ ਜਿਹੜੇ ਉਹ ਸ਼ਹੀਦ ਹੋ ਜਾਂਦੇ ਨੇ, ਦੋ ਸਿੰਘ ਉਸ ਧਰਨੇ ਦੇ ਵਿੱਚ ਸ਼ਹੀਦ ਹੁੰਦੇ ਨੇ, ਉਸ ਦੀ ਜਾਂਚ ਨਹੀਂ ਹੁੰਦੀ। ਅੱਗੇ ਨਾਮ ਆ ਜਾਂਦਾ ਹੈ Punjab ਦੇ ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਦਾ ਕਿ ਸੁਮੇਧ ਸਿੰਘ ਸੈਣੀ ਦਾ ਨਾਮ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲਿਆਂ ਦੇ ਵਿੱਚ ਬੋਲਦਾ ਹੈ ਕਿ ਸੁਮੇਧ ਸਿੰਘ ਸੈਣੀ ਨੇ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਵਾਏ, ਉਹਨਾਂ ਨੂੰ ਝੂਠੇ ਐਨਕਾਊਂਟਰ ਕੀਤੇ, ਲਾਪਤਾ ਜਿਹੜੇ ਸਿੱਖ ਨੌਜਵਾਨ ਹੋਏ ਉਹਨਾਂ ਨੂੰ ਜਾਣਬੁੱਝ ਕੇ ਮਾਰਿਆ ਗਿਆ ਐਨਕਾਊਂਟਰਸ ਦੇ ਵਿੱਚ। ਔਰ ਜੋ ਸੁਮੇਧ ਸਿੰਘ ਸੈਣੀ ਸੀ ਉਦੋਂ ਡੀਐਸਪੀ ਸੀ, ਪਰ ਸੁਮੇਧ ਸਿੰਘ ਸੈਣੀ ਨੂੰ shiromani akali dal Punjab ਦਾ ਡੀਜੀਪੀ ਨਿਯੁਕਤ ਕਰਦਾ ਹੈ। ਉਸ ਪੁਲਿਸ ਅਫਸਰ ਨੂੰ, ਜਿਸ ਪੁਲਿਸ ਅਫਸਰ ਦੇ ਇਲਜ਼ਾਮ ਨੇ ਕਿ ਉਸਨੇ ਸਿੱਖਾਂ ਦੇ ਮੁੰਡਿਆਂ ਦੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਮਾਰਿਆ, ਮਾਵਾਂ ਦੇ ਪੁੱਤਾਂ ਨੂੰ ਮਾਰਿਆ, ਔਰ ਉਸੇ ਪੁਲਿਸ ਅਫਸਰ ਨੂੰ shiromani akali dal Punjab ਦਾ ਡੀਜੀਪੀ ਨਿਯੁਕਤ ਕਰਦੀ ਹੈ। ਇਹ ਇਲਜ਼ਾਮ ਵੀ ਬਾਗੀ ਧੜਾ sri akal takht sahib ਤੇ ਲੈ ਕੇ ਪਹੁੰਚਦਾ ਹੈ। ਔਰ ਇਹ ਸਾਰੀਆਂ ਜਦੋਂ ਚੀਜ਼ਾਂ ਵਿਚਾਰੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਦੇ ਲਈ sri akal takht sahib ਤੋਂ ਹੁਕਮ ਜਾਰੀ ਹੁੰਦਾ ਹੈ ਕਿ sukhbir singh badal ਆਪਣਾ ਸਪਸ਼ਟੀਕਰਨ ਪੇਸ਼ ਕਰਨ ਇਹ ਸਾਰੀਆਂ ਘਟਨਾਵਾਂ ਤੇ। ਔਰ ਉਹ ਸਪਸ਼ਟੀਕਰਨ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਚੱਲ ਰਿਹਾ, ਜੋ ਸਪਸ਼ਟੀਕਰਨ sukhbir singh badal ਨੇ ਬੰਦ ਲਿਫਾਫੇ ਦੇ ਵਿੱਚ sri akal takht sahib ਤੇ 25 ਜੁਲਾਈ ਨੂੰ ਪੇਸ਼ ਕੀਤਾ। ਔਰ ਇਸ ਸਪਸ਼ਟੀਕਰਨ ਨੂੰ ਪਹਿਲਾਂ ਜਨਤਕ ਨਹੀਂ ਕੀਤਾ ਗਿਆ। ਮੰਗ ਕੀਤੀ ਗਈ ਜਦੋਂ ਸਿੱਖ ਸੰਗਤ ਦੇ ਵੱਲੋਂ ਕਿ ਸਪਸ਼ਟੀਕਰਨ ਨੂੰ ਜਨਤਕ ਕੀਤਾ ਜਾਵੇ, ਬਾਗੀ ਧੜੇ ਦੇ ਵੱਲੋਂ ਮੰਗ ਕੀਤੀ ਗਈ। ਉਸ ਤੋਂ ਬਾਅਦ ਇਹ ਸਪਸ਼ਟੀਕਰਨ ਵੀ ਜਨਤਕ ਹੋ ਗਿਆ ਔਰ ਇਸ ਦੇ ਵਿੱਚ sukhbir singh badal ਨੇ ਇਹ ਗੱਲਾਂ ਲਿਖੀਆਂ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਕਿ sukhbir singh badal ਆਪਣੇ ਸਪਸ਼ਟੀਕਰਨ ਦੇ ਵਿੱਚ ਕੀ ਲਿਖਦੇ ਨੇ ਜਿਸ ਦੇ ਉੱਤੇ ਇਹ ਫੈਸਲਾ ਆਉਂਦਾ ਹੈ। sukhbir singh badal ਨੇ ਆਪਣਾ ਪੱਤਰ ਹੈ ਜਿਹੜਾ ਉਹ ਪੇਸ਼ ਕੀਤਾ, ਜਿਸ ਤੇ ਅੱਜ ਫੈਸਲਾ sri akal takht sahib ਨੇ ਸੁਣਾਇਆ ਹੈ।